ਦੇਖੋ ਜੀ, ਕੱਪੜਾ ਦੇਣਾ ਵਧੀਆ ਤੇ ਰੇਟ ਲੈਣਾ ਘੱਟ। ਆਹ ਚੱਕੋ, ਬਾਜ਼ਾਰਾਂ ਦੇ ਵਿੱਚ ਆਹ ਨੈਸ਼ਨਲ ਕਰੇਵ ਦਾ ਸੂਟ, ਪਿਓਰ ਦਾ ਚਨੌਣ ਦਾ ਦੁਪੱਟਾ, 15-16 ਸੂਟ ਦੇਣਾ 500 ਰੁਪਏ 'ਚ।
ਆਹ ਦੇਖੋ ਵੀ ਫਾਇਦੇ ਤਾਂ ਵਾਕਈ ਬਹੁਤ ਆ। ਆਹ ਦੇਖੋ, ਬਾਜ਼ਾਰ ਜਿਹੜਾ 1800 1900 ਦਾ ਸੂਟ ਤੇ 850 ਦਾ, 1000 ਰੁਪਇਆ ਇੱਕ ਸੂਟ ਪਿੱਛੇ ਤੁਹਾਡਾ ਬਚ ਗਿਆ।
ਇਹ ਹੈਂਡ ਵਰਕ ਚੈੱਕ ਕਰ ਦੋ, ਕੈਮਰੇ ਵਾਲੇ ਵੀਰੇ ਨਿਗਾਹ ਮਾਰਦੇ ਕਰਾਂ ਦੀ। ਆਹ ਚੈੱਕ ਕਰੋ ਦੁਪੱਟਾ, ਦੁਪੱਟਿਆਂ ਦੇ ਸਾਈਜ਼ ਦੇਖ ਲਓ। ਬਾਜ਼ਾਰਾਂ ਦੇ ਰੇਟ 3-3 ਹਜ਼ਾਰ ਆ ਨੈਚੁਰਲ ਕਰੇਵ ਦਾ, 1500 ਰੁਪਏ ਦਾ ਸੂਟ ਦੇ ਦੇਣਾ 1500 ਰੁਪਏ।
ਆਹ ਦੇਖੋ, ਤੁਸੀਂ ਦੁਪੱਟੇ ਲੈਣੇ ਆ, ਤੁਸੀਂ ਲੈਣੀਆਂ ਹੈਗੀਆਂ ਫੁਲਕਾਰੀਆਂ, ਇਹਦੇ ਵਿੱਚ ਵੀ ਦੇਖੋ ਤੁਸੀਂ ਜਾਗੋਆਂ ਤੇ ਜਾਣਾ ਤਾਂ ਇਹਦੇ ਵਿੱਚ ਵੀ ਫਾਇਦੇ ਆ। ਇਹ ਕਿੰਨੇ ਦੀ ਆ? ਬਾਜ਼ਾਰ 'ਚ 1500, ਸਾਡੇ ਕੋਲ 500 ਰੁਪਏ 'ਚ ਲੈ ਜਾਓ।
ਆਹ ਚੱਕੋ, ਲਹਿੰਗੇ ਭਾਰੇ ਭਾਰਿਆਂ 'ਚ ਵੱਡੇ ਫਾਇਦੇ ਕਰ ਦਿੰਨੇ ਆ। ਬਾਜ਼ਾਰਾਂ ਦੇ ਵਿੱਚ 5-5 7-7 ਹਜ਼ਾਰ ਰੈਂਟ, 15-15 20-20 ਹਜ਼ਾਰ ਦਾ ਲਹਿੰਗਾ, ਸਿਰਫ ਔਰ ਸਿਰਫ 1750 ਰੁਪਏ 'ਚ ਲਹਿੰਗਾ ਦੇ ਦੇਣਾ।
ਬਾਜ਼ਾਰਾਂ ਦੇ ਵਿੱਚ ਜਾਉਂਗੇ ਇਹਦਾ ਰੈਂਟ 30,000, 35,000, 32,000 ਇਦਾਂ ਰੈਂਟ ਚੱਲਦੇ ਆ, ਪਰ ਸਾਡੇ ਕੋਲ ਰੈਂਟ ਨਾਲੋਂ ਵੀ ਅੱਧੇ ਅੱਧੇ ਰੇਟ ਕਰਤੇ ਲਹਿੰਗਿਆਂ ਦੇ। ਬੜੀਆ ਤਿਉਹਾਰ ਆ ਗਿਆ, ਤੁਸੀਂ ਭੈਣਾਂ ਨੂੰ ਪੈਸੇ ਨਾ ਦਿਓ, ਪੈਸੇ ਦੇ ਬਜਾਏ ਇਦਾਂ ਦੇ ਸੋਹਣੇ ਸੋਹਣੇ ਸੂਟ ਦੇ ਦਿਓ। ਆਹ ਸੂਟ ਦੋਗੇ ਖੁਸ਼ ਹੋ ਜੂ। ਜਿਹੜੇ ਇਦਾਂ ਦੇ ਭਾਰੇ ਭਾਰੇ ਸੂਟ ਤੁਸੀਂ ਜਾ ਕੇ ਸ਼ੋਰੂਮਾਂ 'ਚ ਲੈਂਦੇ ਹੋ, ਹੈਵੀ ਸੂਟ 2-2 ਲੱਖ ਰੁਪਏ ਦੀ ਦਾਜਬਰੀ ਬਣਦੀ ਆ, ਇੱਥੇ 2 ਲੱਖ ਵਾਲੀ ਦਾਜਬਰੀ ਤੁਹਾਨੂੰ 80,000 ਰੁਪਏ 'ਚ ਆਪਾਂ ਦੇ ਦੇਣੀ ਆ।
ਆਹ ਡਰੈਸ ਚੈੱਕ ਕਰ ਲਓ, ਚੰਡੀਗੜ੍ਹ, ਮੋਹਾਲੀ, ਦਿੱਲੀ, ਵੱਡੇ ਵੱਡੇ ਏਰੀਆ ਦੇ ਵਿੱਚ ਆਹ ਡਰੈਸਾਂ ਪਾਈਆਂ ਜਾਂਦੀਆਂ। ਬਾਜ਼ਾਰਾਂ ਦੇ ਵਿੱਚ ਰੇਟ ਚੈੱਕ ਕਰ ਲਓ, 15,000 20,000 ਦੀ ਡਰੈਸ 4750।
ਦੇਖੋ ਜੀ, ਸਾਡੇ ਕੋਲ 2500 ਰੁਪਏ ਤੋਂ ਡਰੈਸ ਸ਼ੁਰੂ ਹੋ ਜਾਂਦੀ ਆ, 3000, 3500, 4500, 5000, 6500, ਐਦਾਂ ਰੇਂਜਾਂ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦੇਣੀਆਂ ਆ।
ਦੇਖੋ ਜੀ, ਇੱਥੇ ਫਾਇਦਾ ਕੀ ਹੈ, ਲਹਿੰਗੇ, ਸ਼ਰਾਰੇ, ਗਰਾਰੇ ਸੂਟ ਤਾਂ ਹੈਗੇ ਹੀ ਆ, ਇੱਥੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ, ਦਸਤਾਰਾਂ, ਟਾਈਆਂ, ਕੰਬਲ, ਰਜਾਈਆਂ, ਸਾਰਾ ਕੁਛ ਹੀ ਇੱਕ ਛੱਤ ਹੇਠਾਂ ਤੁਹਾਨੂੰ ਅਸੀਂ ਦੇ ਦੇਣਾ।
ਹਾਂਜੀ, ਕੀ ਤੁਹਾਡੇ ਘਰ 'ਚ ਭੈਣ ਜਾਂ ਭਰਾ ਦਾ ਵਿਆਹ ਆ ਗਿਆ? ਤੁਸੀਂ ਕਨਫਿਊਜ਼ ਹੋਏ ਬੈਠੇ ਹੋ ਵੀ ਜਾਈਏ ਕਿਤੇ, ਤੁਸੀਂ ਇਹ ਵੀ ਸੋਚਦੇ ਹੋਣੇ ਬਾਜ਼ਾਰ 'ਚ ਜਾਈਏ ਕਿਤੇ ਲੁੱਟੇ ਨਾ ਜਾਈਏ, ਤੇ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਜ ਮੈਂ ਤੁਹਾਨੂੰ ਲੈ ਕੇ ਆਇਆ Matu Shree Dastar Qadian, ਜੋ ਬਹੁਤ ਵੱਡਾ ਬ੍ਰਾਂਡ ਆ, ਜਿੱਥੇ ਵਿਆਹ ਸ਼ਾਦੀ ਦੇ ਕੱਪੜੇ ਦੀਆਂ ਬਹੁਤ ਵੱਡੀਆਂ ਆਫਰਾਂ ਲੱਗ ਗਈਆਂ, ਜਿੱਥੇ ਤੁਹਾਨੂੰ ਦਾਜਬਰੀ ਦਾ ਕੱਪੜਾ ਜਿਹੜਾ 50,000 ਦਾ ਬਾਜ਼ਾਰ 'ਚ ਨਾ, ਇੱਥੇ ਤੁਹਾਨੂੰ ਦਵਾਂਗੇ 15,000 'ਚ। ਜੇ ਤੁਸੀਂ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਜਿਹੜਾ ਲੈਂਦੇ ਹੋ, ਇੱਥੇ ਦਵਾਂਗੇ 40,000 'ਚ। ਜੇ ਤੁਸੀਂ ਹੈਵੀ ਹੈਵੀ ਭਾਰੇ ਭਾਰੇ ਸੂਟ ਲੈਣੇ ਆ, ਵੱਡੇ ਸ਼ੋਰੂਮਾਂ ਜਾ ਕੇ ਜਿਹੜਾ 2 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ 80,000 ਰੁਪਏ ਦੇ ਵਿੱਚ ਤੁਹਾਨੂੰ ਆਪਾਂ ਦੇ ਦੇਣਾ। ਫਾਇਦੇ ਫਾਇਦੇ ਕਰਾਉਣੇ ਤੁਸੀਂ ਆ ਜਾਓ, ਹੁਣ ਹੋਰ ਨਾ ਜਾਇਓ ਕਿਤੇ, ਵੀਡੀਓ ਐਂਡ ਤੱਕ ਵੇਖ ਲਿਓ। ਬਾਈ ਜੀ, ਭੈਣਾਂ ਭਰਾਵਾਂ ਦੇ ਫਾਇਦੇ ਕਰ ਦਿਓ, ਵਿਆਹ ਸ਼ਾਦੀ ਦੇ ਦਿਨ ਆ ਗਏ ਨੇੜੇ, ਬਾਜ਼ਾਰ 'ਚ ਜਾਂਦੇ ਲੁੱਟ ਹੁੰਦੀ ਬਹੁਤ, ਕੱਪੜਾ ਮਿਲਦਾ ਘਟੀਆ ਤੇ ਪੈਸੇ ਲੈਂਦੇ ਵੱਧ, ਫਾਇਦਾ ਕਰ ਦਿਓ ਲੋਕਾਂ ਦਾ।
ਦੇਖੋ ਜੀ, ਕੱਪੜਾ ਦੇਣਾ ਵਧੀਆ ਤੇ ਰੇਟ ਲੈਣਾ ਘੱਟ। ਆਹ ਚੱਕੋ, ਬਾਜ਼ਾਰਾਂ ਦੇ ਵਿੱਚ ਆਹ ਨੈਸ਼ਨਲ ਕਰੇਵ ਦਾ ਸੂਟ, ਪਿਓਰ ਦਾ ਚਨੌਣ ਦਾ ਦੁਪੱਟਾ, 15-16 ਸੂਟ ਦੇਣਾ 500 ਰੁਪਏ 'ਚ। ਆਹ ਚੱਕੋ, ਆਹ ਵੀ ਕਰੇਵ ਦਾ ਸੂਟ ਆ ਗਿਆ, ਡਿਜ਼ਾਈਨ ਚੈੱਕ ਕਰੀ ਚੱਲੋ, ਹੈਂਡ ਵਰਕ। ਹੁਣ ਕੈਮਰੇ ਦੇ ਮੂਹਰੇ ਨਿਗਾਹ ਟਿਕਾ ਲਓ, ਟਿਕਾ ਕੇ ਬਹਿ ਜਾਓ, ਵੀਡੀਓ ਅੱਗੇ ਪਿੱਛੇ ਨਾ ਕਰਿਓ, ਕੱਟਿਓ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪਟਾਕੇ ਹੀ ਪੈਣਗੇ ਬਾਜ਼ਾਰਾਂ 'ਚ।
1800-1800, 1900-1900 ਦਾ, ਇੱਥੇ 850 ਰੁਪਏ ਦਾ।
ਆਹ ਦੇਖੋ ਵੀ ਫਾਇਦੇ ਤਾਂ ਵਾਕਈ ਬਹੁਤ ਆ। ਆਹ ਦੇਖੋ ਬਾਜ਼ਾਰ ਜਿਹੜਾ 1800 1900 ਦਾ ਸੂਟ ਇੱਥੇ 850 ਦਾ, 1000 ਰੁਪਇਆ ਇੱਕ ਸੂਟ ਪਿੱਛੇ ਤੁਹਾਡਾ ਬਚ ਗਿਆ। ਹੁਣ ਆਹ ਵੀ ਤੁਸੀਂ ਦੇਖੋ ਨਾ, ਸੂਟਾਂ ਦੀ ਕੁਆਲਿਟੀ ਦੇਖੋ, ਫਿਨਿਸ਼ਿੰਗ ਦੇਖੋ, ਪ੍ਰਾਈਸ ਵੀ ਨਾਲ ਨਾਲ ਦੇਖੀ ਜਾਓ। ਜਿਹਨੇ ਵਿਆਹ ਚਾਹੀਦਾ ਦਾਜ ਦੇ ਕੱਪੜਾ ਲੈਣਾ, ਹੋਰ ਪਾਸੇ ਨਾ ਜਾਇਓ। 2000 ਵਾਲਾ ਸੂਟ 850 ਚ ਕਰਤਾ। ਵਿਆਹ ਭਾਵੇਂ ਤੁਹਾਡਾ ਅਗਸਤ ਜਾਂ ਸਤੰਬਰ, ਅਕਤੂਬਰ, ਨਵੰਬਰ, ਜਦੋਂ ਮਰਜ਼ੀ ਆ, ਹੁਣੇ ਹੀ ਆ ਜਾਓ, ਦਾਜ ਦੇ ਕੱਪੜੇ ਤੇ ਆਫਰਾਂ ਲੱਗ ਗਈਆਂ। ਆਹ ਦੇਖੋ ਤਾਂ ਕੁੜੀ ਸੋਹਣੀ ਲੱਗੂਗੀ, ਕੁੜੀ ਨੂੰ ਖੁਸ਼ੀ ਮਿਲੂਗੀ, ਕਹੂਗੀ ਵੀ ਹਾਂ ਵੀ ਜੇ ਗਈਆਂ ਮੇਰੀ ਪਸੰਦ ਦੇ ਸੂਟ ਮਿਲ ਗਏ ਆ। ਇੱਥੇ ਵੈਰਾਈਟੀਆਂ ਵੀ ਨਵੀਆਂ ਨਵੀਆਂ ਆ ਗਈਆਂ, ਰੇਟ ਵੀ ਘੱਟ ਘੱਟ ਆ। ਇਹ ਸੀਜ਼ਨ ਦੀ ਸਭ ਤੋਂ ਪਹਿਲੀ ਸਭ ਤੋਂ ਵੱਡੀ ਸੇਲ ਲਾਤੀ ਆ, ਜਿੱਥੇ ਕੁੜੀਆਂ ਲਈ ਵੀ ਮਿਲੂਗਾ, ਮਿਡਲ ਲਈ ਮਿਲੂਗਾ, ਬਜ਼ੁਰਗਾਂ ਲਈ ਵੀ ਕੱਪੜੇ ਮਿਲਣਗੇ।
ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਆ। ਇਹ ਹੈਂਡ ਵਰਕ ਚੈੱਕ ਕਰ ਦੋ, ਕੈਮਰੇ ਵਾਲੇ ਵੀਰੇ ਨਿਗਾਹ ਮਾਰਦੇ ਕਰਾਂ ਦੀ। ਆਹ ਚੈੱਕ ਕਰੋ ਦੁਪੱਟਾ, ਦੁਪੱਟਿਆਂ ਦੇ ਸਾਈਜ਼ ਦੇਖ ਲਓ। ਚਾਹੇ ਤੁਸੀਂ ਲੈਣ ਦੇਣ ਤੇ ਸੂਟ ਲਾਉਣਾ, ਚਾਹੇ ਕਿਸੇ ਨੇ ਆਪਦੇ ਪਾਉਣ ਲਈ ਸੂਟ ਲੈਣਾ, ਬਾਜ਼ਾਰਾਂ ਦੇ ਰੇਟ 3-3000 ਆ। ਨੈਚੁਰਲ ਕਰੇਵ ਦਾ 1500 ਰੁਪਏ ਦਾ ਸੂਟ ਦੇ ਦੇਣਾ, 1500 ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ, ਹਰ ਇੱਕ ਨੂੰ ਵਧੀਆ ਕੁਆਲਿਟੀ ਦੇ ਰਹੇ ਆ, ਰੇਟ ਘੱਟ ਦੇ ਰਹੇ ਆ। ਦੇਖੋ ਘੇਰਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ, ਆਹ ਫਰੰਟ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੈਗਾ। ਬਾਜ਼ਾਰਾਂ 'ਚ ਜਾਓਗੇ ਤੁਹਾਨੂੰ ਪੁਰਾਣੇ ਸਟਾਈਲ ਮਿਲਣੇ ਆ, ਪੁਰਾਣੇ ਡਿਜ਼ਾਈਨ ਮਿਲਣੇ ਆ, ਪਰ Matu Shree Dastar ਨੇ ਬਹੁਤ ਵੱਡੀ ਆਫਰ ਲਾਤੀ ਆ। ਫਰੈਸ਼ ਚੀਜ਼ਾਂ, ਨਵੇਂ ਨਵੇਂ ਡਿਜ਼ਾਈਨ, ਜੋ ਮਾਰਕੀਟ 'ਚ ਹਜੇ ਸੂਟ ਆਏ ਨਹੀਂ, ਤੁਹਾਨੂੰ ਇੱਥੋਂ ਅਸੀਂ ਦੇ ਦੇਣੇ ਹੈਗੇ ਆ।
ਦੇਖੋ ਜੀ, ਨਵੀਆਂ ਚੀਜ਼ਾਂ ਜਿਹੜੀ ਤੁਸੀਂ ਗੱਲ ਕਰਤੀ ਆ, ਇੱਥੇ ਫਰਕ ਕੀ ਆਮ ਦੁਕਾਨ ਨਾਲੋਂ? ਚੀਜ਼ਾਂ ਅਪ ਟੂ ਡੇਟ, ਰੇਟ ਬਾਜ਼ਾਰ ਨਾਲੋਂ ਅੱਧੇ। ਆ ਦਾਜਵਰੀਆਂ ਦੇ ਸੂਟ ਤੁਸੀਂ ਦੇਖ ਰਹੇ ਹੋ, ਸਿੰਥੈਟਿਕ ਸੂਟ ਦੇਖ ਰਹੇ ਹੋ, ਬਾਟਮ ਵਰਕ, ਬਾਜੂ ਵਰਕ, ਸਾਰਾ ਕੁਝ ਹੀ ਹੈਗਾ। ਆ ਨੀਚੇ ਸੂਟ ਦੇਖੋ ਜੀ, ਹੈਂਡ ਵਰਕ ਹੋਇਆ ਸਾਰਾ। ਆ ਥੱਲੇ ਦੇਖ ਲਓ ਜੀ, ਮੋਰ ਪੰਖੀਆ ਰੰਗ ਹੈ, ਨੈਚੁਰਲ ਕਰੇਵ ਹੈ, ਪਿਓਰ ਚਨੌਣ ਦੇ ਦੁਪੱਟੇ। 5-5000 ਵਾਲੇ ਸੂਟ 25-2500 ਰੁਪਏ ਚ ਦੇਈ ਜਾਂਦੇ।
ਦੇਖੋ ਜੀ, ਜਦੋਂ ਘਰ ਦੇ ਵਿੱਚ ਧੀ ਦਾ ਵਿਆਹ ਆਉਂਦਾ ਤੇ ਬਾਪ ਨੂੰ ਫਿਕਰ ਪੈ ਜਾਂਦੀ ਆ ਵੀ ਕੱਪੜਾ ਕਿੱਥੋਂ ਲਵਾਂਗੇ, ਲੁੱਟ ਹੋ ਜਾਣੀ ਆ। ਦੇਖੋ ਜਿਹੜਾ 15,000 ਦਾ ਕੱਪੜਾ ਤੁਸੀਂ 50-50 ਹਜ਼ਾਰ ਦਿੰਦੇ ਆ, ਪਰ Matu Shree Dastar ਧੀਆਂ ਦੇ ਪਿੱਛੇ ਖੜ ਗਿਆ, ਆਣ ਕੇ ਬਾਪ ਦੀ ਪੱਗ ਦੇ ਨਾਲ ਜੁੜ ਕੇ ਖੜ ਗਿਆ, ਕਹਿੰਦੇ ਫਾਇਦੇ ਕਰਾਉਣੇ ਆ। ਇੱਥੇ ਆ ਜਾਓ ਜੀ, ਆਮ ਘਰ ਦੀ ਕੁੜੀ ਲਈ ਵੀ, ਆਮ ਘਰ ਦੀ ਧੀ ਲਈ ਵੀ। ਆ ਦੇਖੋ ਇਦਾਂ ਦੇ ਫੋਟੋ ਵਾਲੇ ਬੁਟੀਕਾਂ ਵਾਲੇ ਪੀਸ ਦੇਣੇ ਆ। ਬਾਜ਼ਾਰ ਦੇ ਵਿੱਚ ਜਾ ਕੇ ਰੇਟ ਪਤਾ ਕਰ ਲਓ, 7000 6500 ਵਾਲਾ ਸੂਟ ਇੱਥੇ ਤੁਹਾਨੂੰ 2500 ਰੁਪਏ ਦੇ ਦੇਣਾ। ਦੇਖੋ 2500 ਰੁਪਏ ਦਾ ਚੈਲੰਜ ਹੈ ਜੇ ਤੁਹਾਨੂੰ ਕੋਈ ਬਾਜ਼ਾਰ 'ਚ ਦੇ ਦੇਵੇ, ਪਰ ਅਸੀਂ ਦੇ ਰਹੇ ਹਾਂ, ਇਸ ਲਈ ਕਹਿੰਦੇ ਆ ਸਾਰਿਆਂ ਦੇ ਫਾਇਦੇ। ਇੱਥੇ ਬਸ 10-10 ਰੁਪਏ, 20-20 ਰੁਪਏ, 50-50 ਰੁਪਏ ਦੇ ਮਾਰਜਨ ਤੇ ਕੱਪੜਾ ਵੇਚੀ ਜਾਂਦੇ ਆ। ਬਾਜ਼ਾਰਾਂ 'ਚ ਜਾਓਗੇ ਡਬਲ ਡਬਲ, 3000 ਵਾਲਾ 6500 ਦਾ, 7000 ਦਾ, ਇਦਾਂ ਲੁੱਟ ਬਹੁਤ ਹੋ ਰਹੀ ਆ। ਇੱਥੇ ਆ ਜਾਓ, ਫਾਇਦੇ ਕਰ ਰਹੇ ਆ।
ਸੂਟ ਦੇਖੀ ਚੱਲੋ ਜੀ, ਡਿਜ਼ਾਈਨ ਦੇਖੀ ਚੱਲੋ, ਨਵੇਂ ਤਰ੍ਹਾਂ ਦੇ ਦੁਪੱਟੇ, ਨਵਾਂ ਤਰ੍ਹਾਂ ਦੀਆਂ ਫਿਨਿਸ਼ਿੰਗ, ਨਵਾਂ ਤਰ੍ਹਾਂ ਦੇ ਘੇਰੇ, ਗਲੇ, ਆਹ ਸ਼ਾਨਦਾਰ ਚੀਜ਼ਾਂ ਦੇਖੋ, ਬੇਮਿਸਾਲ ਚੀਜ਼ਾਂ। ਦਾਜਵਰੀ ਦੇ ਸੂਟ ਲੈਣਾ ਤੁਸੀਂ, ਰੱਖੜੀ ਤੇ ਗਿਫਟ ਕਰਨਾ ਆਪਦੀਆਂ ਭੈਣਾਂ ਨੂੰ, ਤੇ ਆਹ ਸੂਟ ਚੈੱਕ ਕਰ ਲਓ, ਡਿਜ਼ਾਈਨ ਇੱਕ ਤੋਂ ਇੱਕ, ਘੇਰਾ ਚੈੱਕ ਕਰ ਲਓ, ਬਾਜੂ ਚੈੱਕ ਕਰ ਲਓ, ਜ਼ੀਰੋ ਟਾਂਕੇ ਦਾ ਕੰਮ ਹੋਇਆ, ਨਵੀਂ ਫਿਨਿਸ਼ਿੰਗ। ਆਹ ਚੈੱਕ ਕਰੋ ਜੀ, ਲਖਨਊ ਦਾ ਵਰਕ।
ਲਖਨਊ ਦਾ।
ਵਾਕਈ ਵੀ ਆ ਇਹ ਵੀ ਗੱਲ ਸੱਚੀ ਹੈਗੀ ਆ। ਦੇਖੋ, ਵਿਆਹ ਸ਼ਾਦੀ ਦਾ ਦਾਜ ਵਿੱਚ ਕੱਪੜਾ ਦੇਣਾ ਦੇਣਾ ਹੈਗਾ, ਰੱਖੜੀ ਦਾ ਤਿਉਹਾਰ ਆ ਗਿਆ, ਤੁਸੀਂ ਭੈਣਾਂ ਨੂੰ ਪੈਸੇ ਨਾ ਦਿਓ, ਪੈਸੇ ਦੇ ਬਜਾਏ ਇਦਾਂ ਦੇ ਸੋਹਣੇ ਸੋਹਣੇ ਸੂਟ ਦੇ ਦਿਓ। ਆਹ ਸੂਟ ਦੋਗੇ ਖੁਸ਼ ਹੋ ਜੂ, ਨਾਲੇ ਵਿਆਹ 'ਚ ਪਾ ਕੇ ਜਾਊ, ਕਿਤੇ ਪਾਰਟੀ ਫੰਕਸ਼ਨ ਤੇ ਵੀ ਜਾ ਸਕਦੇ ਆ। ਸੋ ਰੱਖੜੀ ਦੇ ਉੱਤੇ ਵੀ ਵੱਡੀ ਸੇਲ ਲੱਗੀ ਆ, ਆਪਣੀਆਂ ਭੈਣਾਂ ਨੂੰ ਇਦਾਂ ਦੇ ਲਗਜ਼ਰੀ ਸੂਟ ਦੇ ਦਿਓ, ਜਿੱਥੇ ਕਿ ਉਹਨਾਂ ਨੂੰ ਵੀ ਖੁਸ਼ੀ ਤੇ ਤੁਹਾਨੂੰ ਵੀ ਖੁਸ਼ੀ ਮਿਲਣੀ ਹੈਗੀ ਆ।
ਦੇਖੋ ਜੀ, ਸਾਡੀ ਵੀਡੀਓ ਬਾਹਰਲੀਆਂ ਕੰਟਰੀਆਂ 'ਚ ਵੀ ਦੇਖੀ ਜਾ ਰਹੀ ਹੈ। ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ, ਕੋਈ ਇੰਗਲੈਂਡ, ਹਰ ਇੱਕ ਜਗ੍ਹਾ ਤੋਂ ਸਾਡੀ ਵੀਡੀਓ ਦੇਖ ਰਹੇ ਆ। ਆਹ ਚੈੱਕ ਕਰੋ ਜੀ, ਤੁਹਾਡੀ ਪਸੰਦ ਦੇ ਸੂਟ। ਤੁਸੀਂ ਆਉਣਾ ਵਾ, ਚਾਹੇ ਤੁਸੀਂ ਟਾਂਡੇ ਤੋਂ, ਚਾਹੇ ਦਸੂਹੇ ਤੋਂ, ਚਾਹੇ ਮੁਕੇਰੀਆਂ ਤੋਂ, ਚਾਹੇ ਬਟਾਲੇ ਤੋਂ, ਤੁਸੀਂ 2 ਦਿਨ ਰੱਖਣੇ Qadian ਸਟੋਰ ਵਾਸਤੇ, ਜਿੱਥੇ ਤੁਹਾਨੂੰ ਸੂਟ, ਲਹਿੰਗੇ, ਸ਼ਰਾਰੇ, ਗਰਾਰੇ, ਤੁਹਾਡੇ ਪਸੰਦ ਦੇ ਸੂਟ। ਤੁਹਾਨੂੰ ਤੁਹਾਡੀ ਭੂਆ ਨੂੰ ਸੂਟ ਨਹੀਂ ਕਿਤੋਂ ਪਸੰਦ ਆਉਂਦਾ, ਤੁਹਾਡੀ ਮਾਸੀ ਨੂੰ ਸੂਟ ਨਹੀਂ ਕਿਤੋਂ ਪਸੰਦ ਆਉਂਦਾ, ਪਰ Matu Shree Dastar ਅੰਕਲ ਓਮ ਤੇ ਆ ਜਾਓ, ਸੂਟ ਵੀ ਪਸੰਦ ਆਊਗਾ, ਪੈਸੇ ਵੀ ਘੱਟ ਲੱਗਣਗੇ ਤੇ ਨਾਲੇ ਡਿਜ਼ਾਈਨ ਵੀ ਨਵੇਂ ਮਿਲਣਗੇ।
ਆਹ ਵੀ ਚੀਜ਼ਾਂ ਚੈੱਕ ਕਰੋ। ਇੱਥੇ ਆਉਣ ਦਾ ਹੋਰ ਕੀ ਫਾਇਦਾ? ਤੇ ਸੱਚ ਦਾ ਕੰਮ ਆ, ਇਮਾਨਦਾਰੀ ਨਾਲ ਕੰਮ ਆ। ਭਾਵੇਂ ਤੁਸੀਂ ਚੰਗੇ ਕੱਪੜੇ ਪਾ ਕੇ ਆ ਜਾਓ, ਭਾਵੇਂ ਨਾਰਮਲ ਆ ਜਾਓ, ਇੱਥੇ ਇਦਾਂ ਨਹੀਂ ਹੈਗਾ ਵੀ ਮੱਥਾ ਦੇਖ ਕੇ ਬਿੰਦੀ ਲਾਈ ਜਾਂਦੀ ਸਾਡੀ ਲੁੱਟ ਹੋ ਜੂ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ ਆ, ਜਿਹਨੂੰ ਜਿਹੜਾ ਸੂਟ ਚਾਹੀਦਾ ਤੁਸੀਂ ਲੈ ਜਾਓ। ਇੱਥੇ ਇਦਾਂ ਨਹੀਂ ਪਹਿਲਾਂ 10,000 ਮੰਗ ਲੈਣਾ, ਫਿਰ ਤੁਹਾਨੂੰ 7,000 ਦਾ ਦੇ ਦੇਣਾ, ਮਤਲਬ ਕਿਸੇ ਦੀ ਲੁੱਟ ਨਹੀਂ ਕਰਨੀ। ਇਸ ਲਈ ਕਹਿੰਦੇ ਆ ਛੇਤੀ ਆ ਜਾਓ, ਆਫਰ ਚੱਲ ਰਹੀ ਆ ਬਹੁਤ ਵੱਡੀ, ਰੱਖੜੀ ਦੇ ਉੱਤੇ ਲਾਤੀ ਆਫਰ। ਜਿਹੜੇ ਭੈਣ ਭਰਾ ਸਾਡੇ ਬਾਹਰ ਬੈਠੇ ਆ, ਤੁਸੀਂ ਆਪਣੇ ਘਰਾਂ ਦੇ ਵਿੱਚ ਕਿਸੇ ਨੂੰ ਗਿਫਟ ਦੇਣੇ ਆ, ਕਿਸੇ ਧੀ ਧਿਆਣੀ ਦੇ ਵਿਆਹ ਦੇ ਵਿੱਚ ਸ਼ਾਪਿੰਗ ਕਰਕੇ ਉਹਨੂੰ ਤੁਸੀਂ ਗਿਫਟ ਦੇਣਾ ਹੈਗਾ, ਦਾਜਬਰੀ ਬਣਾ ਕੇ ਦੇਣੀ ਆ, ਤੇ ਤੁਸੀਂ ਹੁਣੇ ਆਫਰ ਸਾਡੇ ਤੇ ਲਾਤੀ ਆ। ਇੱਥੇ 50,000 ਵਾਲਾ ਕੱਪੜਾ 15,000 ਚ ਅਸੀਂ ਦੇ ਰਹੇ ਆ। ਜਿਹੜੇ ਇਦਾਂ ਦੇ ਭਾਰੇ ਭਾਰੇ ਸੂਟ ਤੁਸੀਂ ਜਾ ਕੇ ਸ਼ੋਰੂਮਾਂ 'ਚ ਲੈਂਦੇ ਹੋ, ਹੈਵੀ ਸੂਟ 2-2 ਲੱਖ ਰੁਪਏ ਦੀ ਦਾਜਬਰੀ ਬਣਦੀ ਆ, ਇੱਥੇ 2 ਲੱਖ ਵਾਲੀ ਦਾਜਬਰੀ ਤੁਹਾਨੂੰ 80,000 ਰੁਪਏ 'ਚ ਆਪਾਂ ਦੇ ਦੇਣੀ ਆ। ਆਹ ਵੀ ਚੀਜ਼ਾਂ ਚੈੱਕ ਕਰੋ।
ਦੇਖੋ ਜੀ, ਡਿਜ਼ਾਈਨਰ ਦੁਪੱਟੇ, designer suit, simple sober suit ਹੈ ਜੀ, ਕੱਲਾ ਘੇਰੇ ਤੇ ਕੰਮ ਹੋਇਆ ਆ, ਦੁਪੱਟਾ ਫੋਰ ਸਾਈਡ ਸਾਰਾ ਹੀ ਵਰਕ ਹੋਇਆ। ਨਵੀਆਂ ਚੀਜ਼ਾਂ ਦੇ ਰਹੇ ਆ, ਕਰੇਵ ਦੇ ਉੱਤੇ ਬੇਸ ਦੇ ਰਹੇ ਆ, ਨੈਚੁਰਲ ਪਿਓਰ ਦੇ ਦੁਪੱਟੇ ਦੇ ਰਹੇ ਆ। ਮਹਿਰੂਨ ਸੂਟ ਚੈੱਕ ਕਰ ਲਓ, ਜਿਹਦਾ ਵੈਡਿੰਗ ਸੂਟ ਹੈ ਜੀ, ਸਭ ਤੋਂ ਹੈਵੀ ਪੈਨਲ ਬਣਿਆ, ਬਾਜੂ ਬਣਿਆ ਆ, ਦੁਪੱਟਾ ਫੋਰ ਸਾਈਡ ਅੰਬੀਆਂ ਦਾ ਵਰਕ ਕੀਤਾ, ਜ਼ੀਰੋ ਟਾਂਕੇ ਦਾ ਕੰਮ ਹੈ ਜੀ। ਆ ਚੈੱਕ ਕਰੋ ਜੀ, ਪ੍ਰਿੰਟਡ ਨਾਲ ਹੈਂਡ ਵਰਕ ਹੋਇਆ ਆ। ਤੁਸੀਂ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪੀਸ ਹੈ, ਲਗਜ਼ਰੀ ਲਗਜ਼ਰੀ ਰਾਇਲ ਕਲਾਸ। ਇਹ ਰਾਇਲ ਕਲਾਸ ਸੂਟ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਦੇ ਦੇਣਾ ਸੀ।
ਦੇਖੋ, ਖਾਸ ਤੌਰ ਤੇ ਜਿਹੜੇ NRI ਭੈਣ ਭਰਾ ਜਿਹੜੇ ਕਹਿੰਦੇ ਵੀ ਸਾਨੂੰ ਚੀਜ਼ ਪਸੰਦ ਨਹੀਂ ਛੇਤੀ ਆਉਂਦੀ, ਉਹਨਾਂ ਦੇ ਲਈ ਵੀ ਅਸੀਂ ਚੈਲੰਜ ਕਰਦੇ ਹਾਂ। ਜਦੋਂ ਤੁਸੀਂ ਸਾਡੇ ਸਟੋਰ ਤੇ ਆਉਣਾ, ਅਸੀਂ ਤੁਹਾਨੂੰ 10 ਸੂਟ ਖੋਲ ਕੇ ਦੇਣੇ ਆ, ਤੁਸੀਂ ਉਹਦੇ ਵਿੱਚੋਂ 9 ਸੂਟ ਪਸੰਦ ਕਰ ਲੈਣੇ, ਕਿਉਂਕਿ ਸਾਡੇ ਕੋਲ ਸਾਰੇ ਸਿਲੈਕਟਡ ਸਿਲੈਕਟਡ ਪੀਸ ਹੈਗੇ ਆ। ਆਹ ਦੇਖੋ, ਬੁਟੀਕਾਂ ਵਾਲੇ, ਸਾਡੇ ਕੋਲ ਮਾਡਲਾਂ ਵਾਲੇ, ਜਿਹੜੀਆਂ ਫਿਲਮਾਂ ਦੇ ਵਿੱਚ ਅੱਜ ਕੱਲ੍ਹ ਚੱਲਦੀਆਂ ਹਨਾ ਡਿਜ਼ਾਈਨਿੰਗ ਚੱਲਦੀ, ਉਹੋ ਜਿਹੇ ਸੂਟ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ ਆ। ਚਾਹੇ ਜਿੱਦਾਂ ਦੀ ਵੀ ਤੁਹਾਡੀ ਪਸੰਦ ਆ, ਤੁਸੀਂ ਖੁਸ਼ ਹੋ ਕੇ ਜਾਓਗੇ। ਮੈਂ ਚੈਲੰਜ ਕਰਦਾ, ਇਹਨਾਂ ਦਿਨਾਂ ਦੇ ਵਿੱਚ ਇਦਾਂ ਦੀ ਵੈਰਾਈਟੀ ਅਜੇ ਦੁਕਾਨਦਾਰ ਲੈ ਕੇ ਨਹੀਂ ਆਏ, ਉਹਦਾ ਸੋਚ ਰਿਹਾ ਵੀ ਕਰੀਏ ਕੀ, ਪਰ Matu Shree Dastar ਨੇ ਵੱਡਾ ਸੇਲ ਧਮਾਕਾ ਲਾਤਾ, ਉਹ ਭਾਰੇ ਭਾਰੇ ਸੂਟਾਂ ਦੇ ਸੇਲ ਧਮਾਕਾ ਲਾਤਾ, ਬਾਜ਼ਾਰ ਨਾਲੋਂ 70-70% ਡਿਸਕਾਊਂਟ ਦੇ ਸੂਟ ਲਾਤੇ ਆ, ਰੇਟ ਲਾਤੇ ਆ। ਆ ਜਾਓ ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਇਓ, ਫਾਇਦੇ ਬਹੁਤ ਵੱਡੇ ਹੋ ਰਹੇ ਆ। ਦੇਖੋ ਤਾਂ ਚਾਹੇ ਤੁਸੀਂ ਜਿੱਦਾਂ ਦੀ ਵੈਰਾਈਟੀ ਲੈਣੀ ਆ, ਸਾਡੇ ਕੋਲ ਮਿਲ ਜਾਂਦੀ ਆ। ਤੁਸੀਂ 250, 300, 500 ਤੋਂ ਲੈ ਕੇ 20,000 ਤੱਕ ਦੇ ਸੂਟ ਇੱਥੋਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਸੂਟਾਂ 'ਚ ਫਾਇਦੇ ਹੋ ਗਏ। ਆਹ ਚੱਕੋ ਲਹਿੰਗੇ ਭਾਰੇ ਭਾਰਿਆਂ 'ਚ ਵੱਡੇ ਫਾਇਦੇ ਕਰ ਦਿੰਨੇ ਆ। ਬਾਜ਼ਾਰਾਂ ਦੇ ਵਿੱਚ 5-5 7-7 ਹਜ਼ਾਰ ਰੈਂਟ, 15-15 20-20 ਹਜ਼ਾਰ ਦਾ ਲਹਿੰਗਾ ਸਿਰਫ ਔਰ ਸਿਰਫ 1750 ਰੁਪਏ 'ਚ ਲਹਿੰਗਾ ਦੇ ਦੇਣਾ। ਡਿਜ਼ਾਈਨ ਚੈੱਕ ਕਰ ਲਓ, ਕੋਈ 1700, ਕੋਈ 1500, ਕੋਈ 2500, ਹੈਵੀ ਹੈਵੀ ਲਹਿੰਗੇ ਦੁਪੱਟਿਆਂ ਦੇ ਨਾਲ। ਆਹ ਚੈੱਕ ਕਰੋ ਵੈਲਵਟ ਦਾ ਲਹਿੰਗਾ, ਬਾਜ਼ਾਰਾਂ ਦੇ ਵਿੱਚ ਰੇਟ 20,000 25,000, ਇੱਥੇ 5000 ਰੁਪਏ ਦਾ ਲਹਿੰਗਾ ਦੇਣਾ ਜੀ, 5000 ਦਾ। ਡਰੈਸ ਚੈੱਕ ਕਰ ਲਓ, ਆਹ ਡਰੈਸ ਆ ਹੈਵੀ ਹੈਵੀ। ਹੁਣ ਤੁਹਾਡਾ ਡ੍ਰੀਮ ਨਹੀਂ ਰਹਿਣਾ, ਵਿਆਹ ਦੇ ਵਿੱਚ ਲਹਿੰਗਾ ਪਾਉਣਾ ਸੀ ਕੁੜੀ ਨੇ, ਉਹ ਡ੍ਰੀਮ ਨਹੀਂ ਰਹਿਣਾ, ਉਹ ਡ੍ਰੀਮ ਪੂਰਾ ਕਰ ਦੇਣਾ Qadian ਦੇ ਵਿੱਚ। ਆਹ ਰੈੱਡ ਲਹਿੰਗਾ, ਮੇਰੀ ਭੈਣ ਦਾ ਵਿਆਹ ਆ ਗਿਆ, ਕਹਿੰਦੀ ਰੈੱਡ ਲਹਿੰਗਾ ਮੈਂ ਰੈਂਟ ਤੇ ਲੈ ਕੇ ਆਣਾ। ਨਾ ਭੈਣੇ, ਹੁਣ ਰੈਂਟ ਤੇ ਨਹੀਂ ਲੈ ਕੇ ਆਉਣਾ, ਆਪਾਂ ਲਹਿੰਗਾ ਸਿਰਫ 8000 'ਚ ਲੈ ਜਾਣਾ ਆਪਦੇ ਘਰ ਦੇ ਲਈ। ਰੈੱਡ ਲਹਿੰਗਾ, ਰੈੱਡ ਲਹਿੰਗਾ। ਆਹ ਚੱਕੋ, ਤੁਸੀਂ ਰੈੱਡ ਲਹਿੰਗਾ ਲੈ ਲਿਆ ਵਿਆਹ ਵਾਸਤੇ, ਅੰਗੇਜਮੈਂਟ ਵਾਸਤੇ ਵੀ ਲਹਿੰਗਾ। ਓਏ ਹੋਏ ਹੋਏ ਹੋਏ, ਕਹਿੰਦੀ ਸੂਟ ਤਾਂ ਮੈਂ ਬਹੁਤ ਪਾਏ ਆ, ਹੁਣ ਲਹਿੰਗਾ ਪਾਉਣਾ ਮੈਂ ਅੰਗੇਜਮੈਂਟ ਤੇ। ਆਹ ਡ੍ਰੀਮ ਤੁਹਾਡੇ ਸੱਚ ਕਰ ਦੇਣੇ ਆ। ਆ 15 15 20 20 ਹਜ਼ਾਰ ਵਾਲੇ ਹੈਵੀ ਲਹਿੰਗੇ 8 8 9 9 ਹਜ਼ਾਰ ਤੇ ਦੇ ਦੇਣੇ ਆ।
ਆਹ ਦੇਖੋ ਜੀ, ਇਹ ਲਹਿੰਗੇ ਉਹ ਆ ਜਿਹੜੇ ਕਟਰੀਨਾ ਕੈਫ ਪਾਉਂਦੀ ਆ, ਜਿਹੜੀ ਕਰੀਨਾ ਕਪੂਰ ਪਾਉਂਦੀ ਆ।
ਚੱਕੋ
ਦੇਖੋ ਉਦਾਂ ਦੀਆਂ ਚੀਜ਼ਾਂ, ਚਾਹੇ ਤੁਸੀਂ ਪਿੰਡਾਂ ਦੀਆਂ ਕੁੜੀਆਂ, ਚਾਹੇ ਸ਼ਹਿਰਾਂ 'ਚ ਆਮ ਕੁੜੀਆਂ, ਮੈਂ ਕਿਹਾ ਤੁਹਾਡੀ ਟੌਰ ਬਣਾ ਕੇ ਭੇਜ ਦਾਂਗੇ। ਉਹ ਇਹ ਕੋਈ 2 ਲੱਖ ਦਾ ਲਹਿੰਗਾ ਨਹੀਂ ਹੈਗਾ, ਇਹ ਕੋਈ 2.5 ਲੱਖ ਦਾ ਲਹਿੰਗਾ ਨਹੀਂ ਹੈਗਾ, ਇਹ ਲਹਿੰਗਾ ਸਿਰਫ ਤੁਹਾਨੂੰ ਆਪਾਂ 7-8 ਹਜ਼ਾਰ ਰੁਪਏ ਰੇਂਜ ਦੇ ਵਿੱਚ ਦੇ ਦੇਣਾ ਹੈਗਾ। ਜੇ ਤੁਸੀਂ ਆਹ ਦੇਖੋ, ਆਹ ਜਿਹੜੇ ਲਹਿੰਗੇ ਹੈਗੇ ਆ, ਬਾਜ਼ਾਰਾਂ ਦੇ ਵਿੱਚ ਜਾਓਗੇ ਇਹਦਾ ਰੈਂਟ 30,000, 35,000, 32,000 ਇਦਾਂ ਰੈਂਟ ਚੱਲਦੇ ਆ, ਪਰ ਸਾਡੇ ਕੋਲ ਰੈਂਟ ਨਾਲੋਂ ਵੀ ਅੱਧੇ ਅੱਧੇ ਰੇਟ ਕਰਤੇ ਲਹਿੰਗਿਆਂ ਦੇ। ਇਸ ਲਈ ਕਹਿੰਦੇ ਆ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ Qadian 'ਚ।
ਚੱਕੋ ਜੀ, ਡਰੈਸ ਦੇ ਵਿੱਚ ਵੀ ਬਹੁਤ ਵੱਡਾ ਫਾਇਦਾ। ਆਹ ਡਰੈਸ ਚੈੱਕ ਕਰ ਲਓ, ਚੰਡੀਗੜ੍ਹ, ਮੋਹਾਲੀ, ਦਿੱਲੀ, ਵੱਡੇ ਵੱਡੇ ਏਰੀਆ ਦੇ ਵਿੱਚ ਆਹ ਡਰੈਸਾਂ ਪਾਈਆਂ ਜਾਂਦੀਆਂ। ਬਾਜ਼ਾਰਾਂ ਦੇ ਵਿੱਚ ਰੇਟ ਚੈੱਕ ਕਰ ਲਓ, 15,000 20,000 ਦੀ ਡਰੈਸ 4750, 4750। ਹਾਂਜੀ, ਹੈਰਾਨ ਹੋ ਰਹੇ ਹੋ, ਪਰੇਸ਼ਾਨ ਹੋ ਰਹੇ ਹੋ, ਤੁਸੀਂ ਸੋਚਦੇ ਹੋਣੇ ਅਸੀਂ ਝੂਠ ਬੋਲਦੇ ਆ, ਅਸੀਂ ਗੱਪ ਮਾਰਦੇ ਆ, ਤੁਹਾਨੂੰ ਇੱਥੇ ਬੁਲਾ ਲਾਂਗੇ ਤੇ ਤੁਹਾਨੂੰ ਉਹ ਚੀਜ਼ ਨਹੀਂ ਦੇਵਾਂਗੇ। ਆ ਚੱਕੋ, ਰੇਟ ਉੱਤੇ ਲੈ ਕੇ ਲਾਇਆ 4750 ਰੁਪਏ।
ਲਓ ਵੀ ਆ ਵੀ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਡਿਜ਼ਾਈਨ ਬਹੁਤ ਸੋਹਣੇ ਆ, ਸੋਹਣੇ ਸੋਹਣੇ ਰੰਗ ਆ, ਡਿਜ਼ਾਈਨਿੰਗ ਦੇਖੋ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਫਰੋਕ ਡਰੈਸਾਂ, ਸਾਰਿਆਂ ਦੇ ਵਿੱਚ ਵੱਡੀਆਂ ਆਫਰਾਂ ਲਾਤੀਆਂ। ਉਹ 15-15 ਹਜ਼ਾਰ ਰੁਪਏ ਜਾ ਕੇ ਖਰਚਦੇ ਹੋ ਬਾਜ਼ਾਰਾਂ 'ਚ ਜਾ ਕੇ, ਕਿਤੇ 12,000 ਖਰਚਦੇ ਹੋ, ਇੱਥੇ 5000 ਰੁਪਏ 'ਚ ਦੇ ਦਿਆਂਗੇ ਤੁਹਾਨੂੰ। ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਕਰਤੇ ਆ। ਆ ਵੀ ਦੇਖੋ ਤੁਸੀਂ ਹਨਾ, ਅਨਾਰਕਲੀ, ਅਨਾਰਕਲੀ ਤੁਹਾਨੂੰ ਅਸੀਂ ਦਿਖਾ ਰਹੇ ਆ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ। ਇਹ ਬਾਜ਼ਾਰ ਦੇ ਵਿੱਚ 15, 16, 17, 18,000 ਤੋਂ ਘੱਟ ਕੋਈ ਨਹੀਂ ਮੰਗਦਾ। ਇੱਥੇ ਤੁਹਾਨੂੰ ਕੋਈ 4500 ਦੀ, ਕੋਈ 5000 ਦੀ, ਕੋਈ 6000 ਦੀ, ਇੰਨੀਆਂ ਕੁ ਰੇਂਜਾਂ ਦੇ ਵਿੱਚ ਅਨਾਰਕਲੀਆਂ ਵੀ ਦੇ ਦੇਣੀਆਂ।
ਦੇਖੋ ਜੀ, ਯੂਨੀਕ ਚੀਜ਼ ਦੇ ਰਹੇ ਆ। ਦੇਖੋ ਕਿੱਦਾਂ ਕਿੰਨੀ ਸੋਹਣੀ ਪਿਆਰੀ ਚੀਜ਼ ਬਣੀ ਆ। ਬਾਜ਼ਾਰ ਦੇ ਵਿੱਚ 15,000, 20,000, ਇੱਥੇ 4099 ਰੁਪਏ ਦੀ ਡਰੈਸ ਦੇ ਰਹੇ ਆ, 4099 ਰੁਪਏ।
ਓਏ ਆਹ ਦੇਖੋ, ਪਟਾਕਾ ਇੱਧਰ ਪੈ ਗਿਆ। ਆਹ ਦੇਖੋ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਉਹ ਵੀ ਰੈਡੀਮੇਡ, ਉਹ ਵੀ ਰੰਗ ਕਿੰਨਾ ਸੋਹਣਾ। 18,000, 20,000 ਬਾਜ਼ਾਰ ਦਾ ਰੇਟ, ਸਾਡੇ ਕੋਲ ਆ ਜਾਓ, 18,000 ਵਾਲਾ ਸਿਰਫ 4750 ਚ, ਉਹ ਵੀ ਰੈਡੀਮੇਡ ਪੈਪਲਿਨ। ਆ ਦੇਖੋ, ਬਹੁਤ ਸੋਹਣੇ ਸੋਹਣੀਆਂ ਆਫਰਾਂ ਇੱਥੇ ਲੱਗੀਆਂ ਹੋਈਆਂ। ਸ਼ਰਾਰੇ ਦੇਖੋ, ਸ਼ਰਾਰਿਆਂ ਦੇ ਕੰਮ ਦੇਖੋ ਤੁਸੀਂ। ਸ਼ਰਟ ਤਾਂ ਹੈਵੀ ਹੈਵੀ ਆ, ਸ਼ਰਾਰਿਆਂ ਦੇ ਉੱਤੇ ਵੀ ਕੰਮ ਕਿੰਨਾ ਸੋਹਣਾ। ਆਹ ਦੇਖੋ, ਪੂਰਾ ਟੌਪ ਦਾ ਪੀਸ, ਇਹਦੇ ਵਿੱਚ ਸਾਨੂੰ ਰੰਗ ਦੇ ਦਿਆਂਗੇ, ਸਾਈਜ਼ ਸਾਰੇ ਮਿਲ ਜਾਣੇ ਆ। ਬਾਰ-ਬਾਰ ਕਹਿ ਰਹੇ ਆ, ਛੇਤੀ ਆ ਜਾਓ, ਭਾਰੇ ਭਾਰੇ ਸੂਟਾਂ ਦੇ ਵੱਡੀਆਂ ਆਫਰਾਂ ਲੱਗ ਗਈਆਂ ਕਾਦੀਆਂ ਦੇ ਵਿੱਚ।
ਦੇਖੋ ਜੀ, ਨਵੇਂ ਨਵੇਂ ਡਰੈਸਾਂ, ਨਵੇਂ ਨਵੇਂ ਸ਼ਰਾਰੇ, ਗਰਾਰੇ, ਲਹਿੰਗਾ। ਆਹ ਚੈੱਕ ਕਰੋ ਜੀ, ਡੰਮੀਆਂ ਤੇ ਪੂਰੇ ਰਾਇਲ ਕਲਾਸ ਪੀਸ ਲੱਗੇ ਆ। ਵੱਡੇ ਵੱਡੇ ਸ਼ੋਰੂਮਾਂ ਤੇ ਡੰਮੀਆਂ ਤੇ ਪੀਸ ਲਾ ਕੇ ਦਿਖਾ ਕੇ ਕੋਈ 10,000, ਕੋਈ 15,000, ਕੋਈ 20,000, 25,000 ਲਿੱਤਾ ਜਾਂਦਾ। ਭਾਜੀ, ਅਸੀਂ ਰਾਇਲ ਕਲਾਸ ਚੀਜ਼ਾਂ ਦੇ ਰਹੇ ਆ ਅੱਧ ਰੇਟਾਂ 'ਚ, ਅੱਧ ਰੇਟਾਂ ਦੇ ਵਿੱਚ।
ਹਾਂਜੀ, ਦੇਖੋ ਜੀ, ਸਾਡੇ ਕੋਲ 2500 ਰੁਪਏ ਤੋਂ ਡਰੈਸ ਸ਼ੁਰੂ ਹੋ ਜਾਂਦੀ ਆ, 3000, 3500, 4500, 5000, 6500, ਐਦਾਂ ਰੇਂਜਾਂ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦੇਣੀਆਂ ਆ। ਆਉਣਾ ਕਿੱਥੇ ਆ ਤੁਸੀਂ? Matu Shree Dastar Qadian ਆ ਜਾਓ। ਬਹੁਤ ਵੱਡੀ ਗ੍ਰੈਂਡ ਸੇਲ ਜਿਹਨੂੰ ਕਹਿੰਦੇ ਆ, ਉਹ ਲਾ ਦਿੱਤੀ ਹੈਗੀ ਆ। ਜਿਹੜਾ ਆ ਜਾਊਗਾ ਫਾਇਦੇ, ਇੱਕ ਹੋਰ ਤੁਹਾਡਾ ਫਾਇਦਾ ਕਰ ਦੇਣਾ। ਆਹ ਦੇਖੋ, ਤੁਸੀਂ ਦੁਪੱਟੇ ਲੈਣੇ ਆ, ਤੁਸੀਂ ਲੈਣੀਆਂ ਹੈਗੀਆਂ ਫੁਲਕਾਰੀਆਂ, ਇਹਦੇ ਵਿੱਚ ਵੀ ਦੇਖੋ, ਤੁਸੀਂ ਜਾਗੋਆਂ ਤੇ ਜਾਣਾ ਤਾਂ ਇਹਦੇ ਵਿੱਚ ਵੀ ਫਾਇਦੇ ਆ। ਇਹ ਕਿੰਨੇ ਦੀ ਆ? ਬਾਜ਼ਾਰ 'ਚ 1500, ਸਾਡੇ ਕੋਲ 500 ਰੁਪਏ 'ਚ ਲੈ ਜਾਓ। ਆ ਵੀ ਤੁਹਾਨੂੰ 500 ਰੁਪਏ 'ਚ ਦੇ ਰਹੇ ਆ। ਪਾਕਿਸਤਾਨੀ ਦੁਪੱਟੇ ਨੂੰ ਕਹਿੰਦੇ ਆ। ਦੇਖੋ, ਰੇਟ ਲਿਖ ਲਿਖ ਕੇ ਲਾਏ ਹੈਗੇ ਆ। ਬਹੁਤ ਵੱਡਾ ਸੇਲ ਮੇਲਾ ਲਾਤਾ ਕਾਦੀਆਂ ਦੇ ਵਿੱਚ Matu Shree Dastar ਨੇ। ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ Matu Shree Dastar ਕਾਦੀਆਂ 'ਚ ਆ ਜਾਓ।
ਦੇਖੋ ਜੀ, ਇੱਥੇ ਫਾਇਦਾ ਕੀ ਹੈ? ਲਹਿੰਗੇ, ਸ਼ਰਾਰੇ, ਗਰਾਰੇ, ਸੂਟ ਤਾਂ ਹੈਗੇ ਹੀ ਆ, ਇੱਥੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ, ਦਸਤਾਰਾਂ, ਟਾਈਆਂ, ਕੰਬਲ, ਰਜਾਈਆਂ, ਸਾਰਾ ਕੁਝ ਹੀ ਇੱਕ ਛੱਤ ਹੇਠਾਂ ਤੁਹਾਨੂੰ ਅਸੀਂ ਦੇ ਦੇਣਾ ਜੀ।
ਸੋ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ ਆ। ਰੱਖੜੀ ਦੇ ਉੱਤੇ ਵੀ ਫਾਇਦੇ ਕਰ ਰਹੇ ਆ, ਵਿਆਹ ਸ਼ਾਦੀ ਦੇ ਕੱਪੜੇ 'ਚ ਫਾਇਦੇ ਕਰ ਰਹੇ ਆ। 50,000 ਵਾਲਾ ਕੱਪੜਾ 15,000 ਦੇਵਾਂਗੇ, 1 ਲੱਖ ਵਾਲਾ ਕੱਪੜਾ 40,000 ਦੇਵਾਂਗੇ। ਜਿਹੜੇ ਹੈਵੀ ਸੂਟ ਤੁਸੀਂ ਲੈਣੇ ਆ, ਜਿਹੜੇ 15 15 20 20 ਹਜ਼ਾਰ ਵਾਲੇ ਜੇ ਤੁਸੀਂ ਲੈਣੇ ਹੋ, ਜਿਹੜੀ 2 ਲੱਖ ਰੁਪਏ ਦਾਜਵਰੀ ਬਣਨੀ ਆ, ਇੱਥੇ 80,000 ਚ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਆ। ਹੋਰ ਪਾਸੇ ਹੁਣ ਜਾਣ ਦੀ ਲੋੜ ਨਹੀਂ, ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.